ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਕਰ ਦਈਏ ਵਲੌਗ ਬਾਈ ਸਟਾਰਟਿੰਗ। ਔਰ ਹੁਣ ਉਡਾਉਣ ਲੱਗਿਆ ਆਪਾਂ ਕਬੂਤਰ।
ਕਈ ਦਿਨਾਂ ਬਾਅਦ ਵੀਡੀਓ ਬਣਾਉਣ ਲੱਗਿਆ।
ਆ ਹੋ ਗਿਆ 8-10 ਦਿਨ।
ਸਾਡਾ ਜੀ ਫੋਨ ਖਰਾਬ ਹੋ ਗਿਆ ਸੀ ਬਾਈ। ਲਓ ਜੀ, ਬੱਚੇ ਛੱਡੀਏ।
ਦੋ।
ਦੋ ਦੋ ਸਾਡੇ ਕੋਲ ਗੋਲੇ ਰੱਖੇ ਨੇ, ਇੱਕ ਇੱਧਰ ਆ ਗੋਲਾ, ਇੱਕ ਉੱਧਰ ਆ। ਇਹ ਦੋ ਘੁੱਗੀ ਦੇ ਬੱਚੇ ਚੱਕੇ ਨੇ ਰਾਤ ਯਾਰ। ਉਹਨਾਂ ਦੀ ਮਾਂ ਆਪਣੀ ਪਿਓ ਪੱਖੇ ਚ ਲੱਗ ਕੇ ਮਰ ਗਿਆ ਬਾਈ ਉਹ। ਆ ਛੱਡਦੇ ਆ ਦੋਏ। ਦੋ ਇੱਕੋ ਨਸਲ ਦੇ ਨੇ, ਇੱਕ ਉਦੋਂ ਪਹਿਲੀ ਝੋਲੀ ਦਾ, ਉਦੋਂ ਮਗਰਲੀ ਝੋਲੀ ਦਾ। ਆਹ ਇਹਦੇ ਲਾਲ ਜਿਹੇ ਛਿੱਟ ਆ ਗਏ ਬਾਈ, ਆ ਜਿਹੜਾ ਮੂਹਰੇ ਬੈਠਾ ਜੇ।
ਆਪਣਾ ਹਰੀ ਟਾਰੀ ਵਾਲਾ ਆਇਆ, ਆਇਆ, ਆਇਆ।
ਬਾਈ ਇੱਕਣ ਦੇ ਹੀ ਕੱਢਦੇ ਨੇ, ਜਾਂ ਇੱਕਣ ਚਿੱਟੇ ਜਾਂ ਇੱਕਣ ਲਾਲ ਸਿਰੇ। ਲਿਆਓ ਜੀ, ਛੱਡ ਦਈਏ ਇਹਨਾਂ ਨੂੰ, ਮੈਂ ਕੱਢਦਾ ਬਾਹਰ।
ਕੱਢਦਾ।
ਵਾਹਿਗੁਰੂ ਸਤਨਾਮ, ਮਾਲਕਾ ਭਲੀ ਕਰੀ।
ਝੋਟਾ ਆਪਣਾ।
ਖਾਲੀ ਹੋ ਆ, ਦੇਖ ਲੈਣ ਦੋ ਬਾਈ। ਲਓ ਜੀ, ਵਾਹਿਗੁਰੂ ਸਤਨਾਮ, ਮਾਲਕਾ ਭਲੀ ਕਰੀਂ ਦੱਸ। ਛੱਡਤਾ ਜੀ, ਅੱਜ ਬੱਦਲ ਜਿਹੇ ਹੀ ਨੇ। ਉਧਰ ਸਾਡੇ ਆ ਗਿਆ ਜੀ।
ਚੱਲ ਪੁੱਤ।
ਉਧਰ ਵਿੱਕੀ ਦੇ ਦੋ ਉੜਦੇ ਨੇ, ਲਿਆਓ ਦੂਜਾ ਵੀ ਛੱਡ ਦਈਏ। ਅੱਜ ਤੁਹਾਨੂੰ ਘੈਂਟ ਜਿਹੇ ਕਬੂਤਰ ਦਿਖਾਵਾਂਗੇ ਆਪਾਂ ਇੱਕ ਨਸਲ ਦੇ, ਖੱਟੀਆਂ ਵਾਲੇ, ਪੀਲੀਆਂ ਦੇ ਪੱਠੇ। ਇਹ ਨਹੀਂ ਗੇ, ਉਹ ਦੂਜੇ ਨੇ। ਲਓ ਜੀ, ਇਹਨੂੰ ਵੀ ਛੱਡ ਦਈਏ ਹੁਣ। ਵਾਹਿਗੁਰੂ ਸਤਨਾਮ। ਆਹ ਤਾਂ ਜਾਂਦਾ ਗਲੇਲ ਵਾਂਗੂ।
ਥਾਪੇ ਮਾਰਦਾ ਗਿਆ।
ਹਾਂ, ਹੁਣ ਬੰਨ੍ਹ ਦਈਏ ਬਾਈ। ਇੱਕ ਹੋਰ ਉਡਾਉਣੇ ਤੀ, ਇੱਕ ਵਜਾ ਉਡਾਇਆ ਤੀ, ਉਹ ਤੀਜੇ ਦਿਨ ਆਇਆ ਚੌਥੇ ਦਿਨ, ਉਹ ਵੀ ਉਡਾਵਾਂਗੇ ਫੇਰ ਦੇਖਦਾ ਉਹਨੂੰ ਮੈਂ, ਖੁੱਡਾ ਖੋਲ੍ਹ ਕੇ ਆ ਗਿਆ। ਲਓ ਬਾਈ, ਤਿੰਨ ਆਪਾਂ ਬੰਨ੍ਹ ਤੇ ਤੇ ਛਤਰੀ ਤੇ ਦੋ ਦਿੱਤੇ ਉਡਾ। ਤੇ ਬਾਅਦ ਚ ਆ ਕੇ ਤੁਹਾਨੂੰ ਦਿਖਾਉਣਾ ਮੈਂ ਯਾਰ, ਨੂਰ ਨੂੰ ਲੈ ਆਵਾਂ। ਆਹ ਆਉਂਦੇ ਨੇ ਦੋਏ ਆਪਣੇ, ਇਹ ਚ ਦੀਣੇ ਨਹੀਂ ਗੇ, ਉੱਚੇ ਨੇ। ਆ ਗਿਆ ਇੱਕ ਤਾਂ ਦੀ ਗਿਆ ਸੀਗਾ, ਲੋਟ ਨਹੀਂ ਆਉਂਦੇ ਬਾਈ। ਲਿਆਓ ਜੀ, ਮੈਂ ਲੈ ਆਵਾਂ ਵੀਰੇ ਉਹਨੂੰ। ਤੇ ਆ ਕੇ ਇਹਨਾਂ ਚੋਂ ਵੀ ਇੱਕ ਉਡਾਉਣਾ, ਨਾਲ ਤੁਹਾਨੂੰ ਕਬੂਤਰ ਦਿਖਾਉਣਾ ਮੈਂ। ਆਹ ਬੰਦਾ ਬੈਠਾ ਨਿਗਾਹ ਤੇ ਉਰੇ ਅੱਜ। ਇਹ ਹੁਣ ਨਿਗਾਹ ਰੱਖੂਗਾ ਜਾਨਵਰਾਂ ਤੇ। ਮੈਂ ਜਾਂਦਾ ਨੂਰ ਨੂੰ ਲੈ ਆਵਾਂ ਸਕੂਲੋਂ। ਚੰਗਾ ਬਾਈ।
ਚੰਗਾ।
ਬੈਠੇਗਾ? ਹੈਂ? ਚੱਲ ਠੀਕ ਆ, ਹੁਣ ਫਿਰ ਬਹਿੰਦਾ ਬਾਈ ਇਹ। ਓ ਜੀ ਬਾਈ, ਹਾਂਜੀ।
ਕਰੋ ਦਰਸ਼ਨ ਆਪਣੇ ਪੀਲੀਆਂ ਮਾਸਟਰ ਦੇ।
ਹਾਂਜੀ, ਸਾਡੇ ਵੱਡੇ ਕਬੂਤਰ ਪੀਲੀਆਂ ਵਾਲਾ ਦਿਖਾਉਂਦੇ ਆ ਬਾਈ ਤੁਹਾਨੂੰ। ਇਹ ਵੀ ਆਪਣਾ ਇੱਕ ਜੋੜਾ ਇਹ ਆ, ਆਹ ਕਬੂਤਰ ਦਾ। ਲਓ ਜੀ, ਕਰੋ ਚੈੱਕ ਇਹਦੇ ਪੈਰ ਪੂਰ। ਮੈਂ ਫੜ ਕੇ ਦਿਖਾਉਣਾ ਬਾਈ ਤੁਹਾਨੂੰ। ਵੱਡਾ ਕਬੂਤਰ ਆ ਵੀਰੇ ਇਹ। ਇਹ ਕਦੇ ਨਾ ਚੁੰਝ ਕਾਲੀ ਕਰ ਜਾਂਦਾ, ਹੁਣ ਆਹ ਦੇ ਅੱਧੀ ਕਾਲੀ ਅੱਧੀ ਚਿੱਟੀ ਕਰ ਗਿਆ। ਇਹਦੇ ਬੱਚੇ ਵੀ ਐਵੇਂ ਦੇ ਨੇ, ਮੈਂ ਤੁਹਾਨੂੰ ਦਿਖਾਉਣਾ ਫੜ ਕੇ। ਲਓ ਵੀਰੇ, ਆਹ ਕਬੂਤਰ ਆ ਵੱਡਾ ਆਪਣਾ ਪੀਲੀਆਂ ਦਾ। ਇਹਦਾ ਬੱਚਾ ਸੀਗਾ ਜਿਹੜਾ ਸ਼ਾਹ ਅੱਖ ਆਪਣਾ ਬਾਜੀ ਜਿੱਤਿਆ, ਇਸ ਕਬੂਤਰ ਦਾ ਪੱਠਾ ਸੀ ਵੀਰੇ।
ਬਹੁਤ ਉੱਡੇ ਇਹ, ਜਿੰਨੇ ਕਹਦੇ ਰਿੰਗ ਬਹੁਤ ਸੋਹਣੇ ਨੇ, ਦਿਖਾਉਂਦਾ ਨਹੀਂ ਇਹਨੂੰ। ਦਿਖਾ ਦੇ ਓਏ। ਤੇ ਪੈਰ ਦਿਖਾਵਾਂ ਤੁਹਾਨੂੰ, ਐ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਜਮਾਂ ਹੀ ਨੀਲੇ ਪੈਰ ਨੇ, ਆ ਲਓ। ਖੁਸ਼ਕ। ਕਈ ਸਾਲ ਦਾ ਕਬੂਤਰ ਆ ਵੀਰੇ, ਘੱਟੋ ਘੱਟ ਆਪਣੇ ਕੋਲ ਵੀ ਇਹਨੂੰ 5 ਸਾਲ ਹੋ ਗਏ, 4-5 ਸਾਲ। ਸਾਰਿਆਂ ਨਾਲੋਂ ਪਹਿਲਾ ਕਬੂਤਰ ਆ ਜਦ ਆਪਾਂ ਇਹ ਰੱਖੇ ਸੀਗੇ। ਬਹੁਤ ਚੰਗੇ ਉਡੇ ਨੇ ਇਹਦੇ ਬੱਚੇ ਆਪਣੇ ਕੋਲ, ਪਰਮਾਤਮਾ ਰੱਖੇ ਸੁੱਖ। ਤੇ ਤੁਹਾਨੂੰ ਹੁਣ ਇਹਦੇ ਨਾਲ ਦੀ ਮਦੀਨ ਦਿਖਾਵਾਂ। ਲਓ ਜੀ, ਆਹ ਫਿਰਦਾ ਵੀਰੇ ਤੇ। ਇੱਕ ਹੋਰ ਬਾਈ, ਆਪਾਂ ਕਹਿੰਦੇ ਖੁੱਡੇ ਖਾਡੇ ਸਾਫ਼ ਰੱਖੋ ਕਲੀ ਪਾ ਕੇ, ਕਲੀ ਜ਼ਰੂਰ ਪਾਓ ਵੀਰ ਬਣ ਕੇ। ਸਾਡੇ ਨਾ ਉਰੋਂ ਟੈਂਕੀ ਦਾ ਪਾਣੀ ਆਉਂਦਾ, ਉਹਦੇ ਕਰਕੇ ਕਬੂਤਰ ਉਹ ਹੋ ਜਾਂਦੇ ਨੇ। ਲਓ ਜੀ। ਲਓ ਵੀਰੇ, ਆਹ ਮਦੀਨ ਇਹਦੇ ਨਾਲ ਲਾਈ ਹੁੰਦੀ ਆ ਆਪਣੀ। ਹੁਣ ਇਹ ਹੋਰ ਕਬੂਤਰ ਨਾਲ ਲਾਈ ਆ ਵੀਰੇ। ਇਹ ਬਾਜੀ ਜਿੱਤੀ ਹੋਈ ਆ ਜੈਪੁਰੇ, ਉਹ ਆ, ਬਾਹਲੀਆਂ ਕੌੜ ਨੇ ਇਹ।
ਖੜ ਜਾ ਖੰਡਾ। ਹਾਂ, ਆਇਆ ਪੁੱਤ।
ਲਓ ਜੀ, ਕਰੋ ਚੈੱਕ। ਲੈ ਵੀਰੇ, ਇਹਦੇ ਰਿੰਗ ਦਿਖਾਉਣ ਆਉਂਦੀ ਆ ਪੂਰੀ। ਲੈ ਵੀਰੇ, ਇਹਨੂੰ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦਿਖਾਉਣਾ ਕਬੂਤਰੀ ਦੀ ਇਹਦੀ। ਲੈ ਵੀਰੇ, ਕਰ ਲਓ ਚੈੱਕ ਜਾਨਵਰ ਆਪਣਾ। ਆ ਲਓ, ਆ ਇਹਦੀ ਪੂੰਛ ਆ, ਜਮਾਂ ਹੀ ਚੌਰਸ ਜਿਹੀ ਪੂੰਛ ਆ। ਤੇ ਇਹਦੇ ਪੈਰ ਦਿਖਾਉਣਾ ਤੁਹਾਨੂੰ। ਆ ਲਓ ਜੀ, ਇਹਦੇ ਪੈਰ ਕਰੋ ਚੈੱਕ। ਬਾਈ, ਜਿਵੇਂ ਬੰਦੇ ਕਹਿੰਦੇ ਨੇ, ਆਪਾਂ ਨੂੰ ਵੀ ਸੁਣਿਆ ਤੀ ਵੀ ਬਿਨਾਂ ਨੌਂਦਰਾਂ ਵਾਲੇ ਉੱਡਦੇ ਨਹੀਂ ਗੇ ਜੀ, ਇੱਕ ਅੱਡ ਦੀਆਂ ਹੋਣ, ਇੱਕੋ ਜਿਹੀਆਂ ਚਾਹੀਦੀਆਂ ਨੇ, ਇਹਨਾਂ 'ਚ ਮਿਸ ਪੈ ਜਾਂਦੀ ਆ। ਇਹਦੀ ਮਾਂ ਦੇ ਵੀ ਨੌਂਦਰਾਂ ਅੱਡ ਅੱਡ ਦੀਆਂ ਤੀ, ਤੇ ਇਹ ਉਹਦੀ ਧੀ ਆ, ਇਹਦੀਆਂ ਵੀ ਅੱਡ ਅੱਡ ਦੀਆਂ ਨੇ। ਆਹ ਦੇ, ਆਹ ਨੌਂਦਰ ਕਾਲੀ ਇਹਦੀ, ਬਾਜੀ ਖੜਕਾ ਕੇ ਜਿੱਤੀ ਆ ਪੂਰੀ। ਕੱਲੀ ਹੀ ਰਹਿ ਗਈ ਤੀ, ਬਾਅਦ ਚ ਸਭ ਬਹਿ ਬੂ ਗਏ ਤੀ। ਲਓ ਜੀ, ਚਲੋ ਪੁੱਤ। ਲਿਆਓ, ਇਹਦੇ ਤੁਹਾਨੂੰ ਬੱਚੇ ਦਿਖਾਉਣਾ ਹੁਣ। ਲਓ ਜੀ, ਇੱਕ ਆ ਇਹਦਾ ਪੁੱਤ ਆ ਬਾਈ ਕਬੂਤਰ ਦਾ, ਇਸੇ ਕਬੂਤਰੀ ਨਾਲ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਪਹਿਲਾਂ ਇਹ ਐਵੇਂ ਦਾ ਸੀਗਾ, ਸੇਮ ਹੈ, ਕਾਲੀ ਨੋਕ ਤੇ ਪੂੰਛ ਜਮਾਂ ਹੀ ਬੰਦ ਆ ਬਾਈ ਇਹਦੀ। ਓਹੋ, ਬਸ, ਬਸ, ਬਸ ਸੋਹਣਿਆ, ਬਸ। ਆਹ ਪੈਰ ਨੇ ਜੀ ਇਹਦੇ, ਦੇਖ ਲਓ। ਇਹਦੇ ਵੀ ਇੱਕ ਨੌਂਦਰ ਕਾਲੀ ਆ ਵੀਰੇ। ਲੈ ਤੁਹਾਨੂੰ ਛੱਡ ਕੇ ਦਿਖਾਉਣਾ।
ਚਲੋ ਖੜ ਜਾ ਯਾਰ, ਕਾਹਤੇ ਖੰਭ ਖਰਾਬ ਕਰੀ ਜਾਂਦਾ। ਲਓ ਜੀ, ਵੱਡਾ ਕਬੂਤਰ ਆ ਵੀਰੇ ਇਹ ਵੀ, ਹੁਣ 4 ਸਾਲ ਹੋ ਗਏ ਇਹਨੂੰ ਵੀ, ਜਾਣੀ ਹੈ ਉਹਦਾ ਪੁੱਤ ਆ ਇਹ। ਉਹ ਵੀ ਇਹਦਾ ਹੀ ਭਾਈ ਆ, ਉਹ ਕਬੂਤਰੀ ਤੇ ਚਲੇ ਗਿਆ ਤੇ ਮੈਂ ਤੁਹਾਨੂੰ ਉਹ ਵੀ ਦਿਖਾਉਣਾ। ਲਓ ਜੀ, ਆਹ ਕਬੂਤਰ ਭਾਈ ਮਦੀਨ ਤੇ ਗਿਆ, ਕਰੋ ਚੈੱਕ। ਇਹ ਵੀ ਤੀਜਾ ਸਾਲ ਲੱਗ ਗਿਆ ਬਾਈ ਇਹਨੂੰ, ਉਡਾਇਆ ਨਹੀਂ, ਰੱਖ ਲਿਆ ਤੀ। ਬਾਹਲਾ ਕਬੂਤਰ ਵਾਂਗੂ ਹੀ ਕੱਢਤਾ ਤੀ, ਬਸ ਅੱਖਾਂ ਦਾ ਹੀ ਫਰਕ ਤੀ। ਆਹ ਲਓ, ਇਹਦੇ ਵੀ ਕਬੂਤਰੀ ਵਾਂਗੂ ਸੱਚ ਇੱਕ ਨੌਂਦਰ ਕਾਲੀ ਆ ਬਾਈ ਇਹਦੀ ਵੀ, ਆਹ ਦੇ ਆਹ, ਬਾਕੀ ਤਿੰਨ ਚਿੱਟੀਆਂ ਨੇ। ਲਓ ਜੀ, ਲਿਆ ਇਹਨਾਂ ਨੂੰ ਛੱਡ ਕੇ ਵੀ ਦਿਖਾਵਾਂ ਬਾਈ। ਇਹ ਤਾਂ ਬਹੁਤ ਜਾਨਵਰ ਗਰਮ ਨੇ ਦੋਏ। ਉਹ ਤਾਂ ਗੰਜਾ ਹੋਇਆ ਪਿਆ ਸੀ ਲੜ ਲੜ ਕੇ। ਲਓ ਜੀ, ਕਰੋ ਚੈੱਕ, ਆ ਵੀ ਦੇਖ ਲਓ। ਇਹ ਕਬੂਤਰ ਇਹਦੇ ਬਾਈ ਆਪਣੇ ਕੋਲ ਦੋਏ ਨੇ, ਹੋਰ ਨਹੀਂ ਕੋਈ। ਫਿਰ ਇਹਨਾਂ ਚੋਂ ਇੱਕ ਆਪਾਂ ਆਹ ਤਾਂ ਰੱਖ ਲਿਆ ਤੀ, ਉਹ ਐਤਕੀ ਉਡਾਉਣਾ ਸੀ, ਉਹਦੇ ਖੰਭ ਨਹੀਂ ਸਹੀ ਤੀ ਥੱਲੜਲੇ ਬਾਈ। ਖੜਦੇ ਦੇਖ ਲਓ ਕਿਵੇਂ ਨੇ ਆਕੜ ਆਕੜ ਕੇ। ਲਿਆ ਵੀਰੇ, ਤੁਹਾਨੂੰ ਇਹਦੀਆਂ ਕਬੂਤਰੀਆਂ ਦਿਖਾਵਾਂ ਹੁਣ। ਤਿੰਨ ਚਾਰ ਕਬੂਤਰੀਆਂ ਨੇ ਆਪਣੇ ਕੋਲ ਇਹਦੀਆਂ। ਲਿਆਓ ਜੀ, ਕਬੂਤਰ ਛੱਡ ਦਈਏ ਪਹਿਲਾਂ। ਓਹੋ, ਬਾਹਰ ਨਾ ਨਿਕਲ ਜੇ ਤੁਸੀਂ। ਇੱਕ ਆ ਬੈਠਾ ਵੀਰੇ, ਇੱਕ ਉਹ ਥੱਲੇ ਗਿਰ ਗਿਆ, ਉੱਧਰ ਚਲੇ ਗਿਆ। ਆ ਰਿਹਾ, ਆ ਰਿਹਾ। ਹਨੇਰਾ ਉਰੇ ਸਾਫ਼ ਨਹੀਂ ਆਉਂਦਾ। ਇੱਕ ਆਹ breed ਵੀ ਆ ਆਪਣੇ ਕੋਲ, ਤਿੰਨ ਕਬੂਤਰੇ ਨੇ ਬਾਈ, ਬਹੁਤ ਸੋਹਣੇ ਉੱਡੇ ਨੇ ਇਹ। ਇਹ ਹੋਰ ਨਸਲ ਚੋਂ ਨੇ, ਮੈਂ ਤੁਹਾਨੂੰ ਦਿਖਾਊਂਗਾ ਫਿਰ। ਆਉਂਦੀ ਆ ਹੁਣ?
ਹਾਂਜੀ।
ਲਓ ਬਾਈ, ਇੱਕ ਆਹ ਕਬੂਤਰੀ ਆ ਤੇ ਤੁਹਾਨੂੰ ਅੱਖਾਂ ਦਿਖਾਉਣਾ। ਕਿੱਧਰ ਗਈ ਕਬੂਤਰੀ? ਇੱਧਰੋਂ ਮੈਨੂੰ ਨਹੀਂ ਸਹੀ ਦੀਂਹਦਾ।
ਆ ਦੀਂਹਦੀ ਆ।
ਲਓ ਜੀ, ਅੱਖਾਂ ਸਹੀ ਦੀਂਹਦੀਆਂ ਨੇ?
ਹਾਂਜੀ।
ਤੇ ਇਹਦੇ ਪੱਲੇ ਬਾਈ, ਇਹ ਹੁਣ ਸਰ ਫਰ ਹੋਈ ਦੀ ਆ ਦੇ ਲੈ। ਹਲੇ ਰਹਿੰਦੀਆਂ ਨੇ ਇੱਕ ਕੰਨੀ ਆ ਰਹਿੰਦੀ ਆ ਉਤਲੀ, ਤੇ ਇਧਰੋਂ ਸਰ ਆ ਗਈ ਪੂਰੀ। ਦੇਖ ਲਓ ਜੀ, ਖੰਭ ਪੂਰੇ ਚੌੜੇ ਨੇ ਭਰਾ ਇਹਦੇ। ਤੇ ਪੂੰਛ ਲਓ ਜੀ, ਇੱਕ ਪੱਤੇ ਵਾਂਗੂ ਐ, ਜਮੇ ਖੁੱਲਦੀ ਨਹੀਂ। ਆ ਲਓ। ਤੇ ਪੈਰ ਇਹਦੇ ਦਿਖਾਵਾਂ ਭਰਾ ਤੁਹਾਨੂੰ। ਲਓ ਜੀ, ਜਮਾਂ ਹੀ ਖੁਸ਼ਕ ਨੀਲੇ ਪੈਰ ਨੇ ਇਹਦੇ ਵੀ। ਆਹ ਦੇ ਬਾਈ, ਨੌਂਦਰ ਇੱਕ ਕਾਲੀ ਆ। ਇਹਦੀ ਇੱਕ ਭੈਣ ਐਤਕੀ ਮੁੰਡਾ ਲੈ ਗਿਆ ਆਪਾਂ ਤੋਂ ਮੁੱਲ। ਬਹੁਤ ਚੰਗੀ ਤੀ ਚਿੱਟੀਆਂ ਦੀ, ਉਹ ਵੀ ਸੇਮ ਇਹੀ ਤੀ। ਤੇ ਕਰ ਦੇ ਨੂਰ ਬੰਦ ਪੁੱਤ।
ਲਓ ਜੀ, ਇੱਕ ਮਦੀਨ ਆ ਵੀ ਆ ਵੀਰੇ, ਇਹ ਵੀ ਇਹਨਾਂ ਚੋਂ ਹੀ ਆ। ਇਹ ਕੱਢਦੇ ਨੇ ਆਪਣੇ ਚਿੱਟੀਆਂ ਵਾਲੇ ਇੱਕਣ ਦੇ। ਦਿਖਾ ਦੇ ਪੁੱਤ ਅੱਖ। ਹੁਣ ਜੂਮ ਬਹੁਤ ਹੋ ਗਿਆ। ਲਓ ਜੀ, ਅੱਖ ਕਰੋ ਚੈੱਕ ਇਹਦੀ। ਤੇ ਪੂਰੀ ਚੰਗੀ ਕਬੂਤਰੀ ਆ ਵੀਰੇ ਇਹ ਵੀ। ਤੇ ਆ ਇਹਦੇ ਪੈਰ ਨੇ ਭਰਾ। ਵਾਹਿਗੁਰੂ ਸਤਨਾਮ, ਮਾਲਕਾ ਭਲੀ ਕਰੀਂ। ਇਹ ਐਤਕੀ ਦੀ ਆ ਵੀਰੇ, ਇਹ ਝੜੀ ਹੋਈ ਆ ਹੁਣ। ਆਹ ਦੇ, ਆਹ ਦੇਖ ਲਓ, ਉਹ ਖੰਭ ਆਉਂਦੇ ਨੇ, ਗਾਹਾਂ ਗਜਾ ਲਾਂਗੇ ਇਹਨੂੰ। ਖੰਭ ਮਾੜੇ ਬਹੁਤ ਤੀ ਐਤਕੀ ਕਬੂਤਰਾਂ ਦੇ। ਲਿਆਓ ਜੀ, ਇਹਨੂੰ ਛੱਡੀਏ। ਲਓ ਵੀਰੇ, ਤੁਹਾਨੂੰ ਛੱਡ ਕੇ ਦਿਖਾਉਣਾ ਉੱਧਰ। ਯਾਰ, ਇਹ ਲੋਟ ਨਹੀਂ ਆਉਂਦੀ ਹੈਗੀ, ਊਈਓ ਭੜਕੀ ਜੇ ਜਾਂਦੀ ਆ, ਖਿੱਚੀ ਜਾਂਦੀ ਆ ਹੱਥ 'ਚ ਪੱਲੇ ਪੁੱਲੇ ਜੇ। ਲਓ ਜੀ, ਕਰੋ ਚੈੱਕ ਆਪਣੀ ਸ਼ਾਹ ਅੱਖੀ। ਇਹਦੀ ਉਹ ਧੀ ਐ ਐਸੇ ਜੋੜੇ ਦੀ ਵੀਰੇ। ਇਹ ਕਈ ਨੇ ਆਪਣੇ ਇਹਦੇ ਕੋਲ, ਪੰਜ ਸੱਤ ਕੁ ਨੇ। ਜਿਹੜਾ ਸ਼ਾਹ ਅੱਖ ਆਪਣਾ ਜਿੱਤਿਆ ਤੀ, ਉਹ ਇਹੋ ਜਿਹਾ ਹੀ ਤੀਗਾ। ਲਓ ਜੀ, ਇੱਕ ਮਦੀਨ ਆ ਵੀ ਆ ਵੀਰੇ ਇਹਨਾਂ ਦੀ ਉਹ। ਇਹ ਖੱਟੀਆਂ ਅੱਖਾਂ ਦੀ ਕੱਢੀ ਆ। ਸੱਚ ਇੱਧਰ ਵੀ ਰਹਿ ਗਏ ਯਾਰ, ਦੋ ਕਬੂਤਰ ਇੱਧਰ ਰਹਿ ਗਏ ਖੱਟੀਆਂ ਦੇ। ਲਓ ਜੀ, ਆਹ ਕਬੂਤਰੀ ਆ ਬਾਈ ਖੱਟੀਆਂ ਦੀ, ਤੇ ਇਹਦੇ ਆ ਲੌਂਸ ਆ। ਬਚਾ ਹੁੰਦੀ ਆਪਣੇ ਕੋਲ ਦਿਨ ਕਰਦੀ ਤੀ ਐਤਕੀ, ਇਹ ਸਿੱਧੀ ਓ ਨਹੀਂ ਹੋਈ ਬਾਈ ਸਾਤੋਂ। ਕੁਛ ਟਾਈਮ ਵੀ ਘੱਟ ਸੀਗਾ ਯਾਰ, ਬਚਾ ਦੀ ਨਿੱਕਾ ਜਿਹਾ, ਮੰਨ ਲਓ ਕਲੀਆਂ 'ਚ, ਪਹਿਲੀ ਕਲੀ 'ਚ ਤੀ, ਪੂਰਾ ਦਿਨ ਕਰਦੀ ਰਹੀ ਆ ਸਾਡੇ ਕੋਲ ਇਹ। ਆਹ ਲਓ ਇਹਦੇ ਪੈਰ, ਇਹਦੇ ਵੀ ਨੌਂਦਰ 'ਚ ਇੱਕ 'ਚ ਫਰਕ ਆ ਬਾਈ, ਆਹ ਦੇ ਥੱਲੇ ਆ ਗਈ ਉਹ, ਤੁਹਾਨੂੰ ਦਿਖਾ ਵੀ ਦਿੰਨਾ। ਇਹ ਆਹ ਦੇ। ਇਹ ਬੰਦੇ ਕਹਿੰਦੇ ਵੀ ਨੌਂਦਰਾਂ ਵਾਲੇ ਉੱਡਦੇ ਨੀ ਗੇ ਜਾਂ ਮਿਸ ਇਹਨਾਂ 'ਚ ਹੀ ਆਏ ਆ। ਬਈ ਆਪਣੇ ਕੋਲ ਤਾਂ ਉੱਡੇ ਨੇ, ਫੁੱਲ ਉੱਡੇ ਨੇ। ਹੁਣ ਇਹ ਤੀਜੀ ਪੀੜ੍ਹੀ 'ਚ ਵੀ ਨੌਂਦਰ ਇੱਕਣ ਕੱਢਦੇ ਨੇ, ਦੇਖ ਲਓ। ਪਹਿਲੀ 'ਚ ਸੀਗੀ, ਦੂਜੀ 'ਚ ਵੀ ਆ ਗਈ, ਇਹਦੀ ਮਾਂ 'ਚ ਵੀ, ਤੀਜੀ 'ਚ ਵੀ ਹੁਣ ਇਹ ਇੱਕਣ ਕੱਢਦੇ ਨੇ। ਇਹ ਇੱਕ ਕਬੂਤਰੀ ਹੋਰ ਰਹਿ ਗਈ ਇਹਨਾਂ ਦੀ। ਯਾਰ, ਕਬੂਤਰਾਂ ਦਾ ਪਤਾ ਨਹੀਂ ਲੱਗਦਾ ਬਈ, ਇਹ ਤਾਂ ਪਹਿਲਾਂ ਕੱਢ ਕੇ ਰੱਖਿਆ, ਉਹ ਬੈਠੀ ਆ ਪਰੇ ਹਰੀਆਂ ਅੱਖਾਂ ਦੀ, ਮੈਂ ਤੁਹਾਨੂੰ ਦਿਖਾਉਂਦਾ।
ਤੇ ਆ ਇਹਦਾ ਬੱਚਾ ਬਈ ਹਰੀਆਂ ਅੱਖਾਂ ਵਾਲੀ ਦਾ, ਇਹਦੀ ਮਾਂ ਐਵੇਂ ਦੀ ਤੀ, ਸੇਮ ਇਹੀ ਚੀਜ਼ ਤੀ। ਆ ਲਓ, ਆਪਾਂ ਗਝਾ ਲਿਆ ਇਹ, ਉਡਾ ਕੇ ਦੇਖਾਂਗੇ। ਆ ਲਓ ਇਹਦੇ ਪੈਰ ਹੀ। ਇੱਕ ਇਹਦਾ ਭਾਈ ਉਹ ਜਵਾਕਾਂ ਜਿਹਾਂ ਨੂੰ ਦੇਤਾ, ਜਿੰਨਾ ਕੋਲ ਇਹਦੀ ਮਾਂ, ਇਹਨਾਂ ਦੀ ਦਾਦੀ ਜਿੱਤੀ ਤੀ, ਉਹ ਖੋਇਆ, ਇਹ ਰੋਂਦਾ ਸੀ, ਮੈਂ ਉਹਨੂੰ ਦੇ ਦੇਵਾਂ, ਚੱਲ ਲੈ ਜਾ ਕੋਈ ਨਹੀਂ। ਇਹਨਾਂ ਦਾ ਪਿਓ ਚਿੱਟੀਆਂ ਵਾਲਿਆਂ ਚੋਂ ਆ ਹੁਣ। ਇਹਦਾ ਸਿਆਹ ਅੱਖੀ ਨਾਲ ਜਿਹੜਾ ਇਹਦੇ ਨਾਲ ਹਰੀਆਂ ਅੱਖਾਂ ਵਾਲੀ ਨਾਲ ਲਾਇਆ ਤੇ ਲਿਆ ਤੁਹਾਨੂੰ ਛੱਡ ਕੇ ਦਿਖਾਵਾਂ। ਸੇਮ ਇਹ ਜਿਹੀ ਤੀ ਬਾਈ ਇਹਦੀ ਦਾਦੀ, ਕਾਲੀ ਚੀਨੀ ਤੀ। ਉਹਨੇ ਇਸੇ ਕਬੂਤਰ ਨਾਲ, ਪੀਲੀਆਂ ਵਾਲੇ ਨਾਲ ਆਪਣੇ ਦੋ ਬੱਚੇ ਕੱਢੇ ਤੀ। ਆ ਲਓ, ਕਰੋ ਚੈੱਕ, ਕਬੂਤਰ ਬਣੂ ਮੈਨੂੰ ਲੱਗਦਾ ਇਹ। ਹਾਂ, ਕਾਲਾ ਚੀਨਾ ਦੇਖੋ ਜੀ। ਲਿਆਓ ਵੀਰੇ। ਲਓ ਜੀ, ਇੱਕ ਆ ਬਾਈ ਇਹਦਾ ਹੀ। ਖੜਦੇ ਨਹੀਂ ਇਹ ਕਬੂਤਰ, ਹੱਥ 'ਚ ਨਹੀਂ ਖੜਦੇ ਹੈਗੇ, ਉਂਝ ਟੱਪੀ ਜਾਂਦੇ ਨੇ, ਬਾਹਲੇ ਗਰਮ ਨੇ। ਉਰੇ ਆਉਂਦਾ ਸਹੀ। ਲਓ ਜੀ, ਛੱਡ ਕੇ ਹੀ ਦਿਖਾਉਣਾ ਬਈ, ਆ ਇਹਦੇ ਪੈਰ ਨੇ। ਆਹ ਦੇਖ ਲਓ ਬਈ, ਨੌਂਦਰ ਇਹਦੇ ਵੀ ਇੱਕ ਉਵੇਂ ਹੀ ਆ, ਕਾਲੀ। ਇਹ ਵੱਡੇ ਕਬੂਤਰ ਦੀ ਮਾਂ ਵੀ, ਹੋਰ ਭੈਣ ਭਾਈ ਵੀ ਕੱਢਦੇ ਨੇ ਕਾਲੀ। ਇਹ ਆਹ ਲਓ, ਛੱਡ ਕੇ ਦਿਖਾਉਣਾ ਤੁਹਾਨੂੰ। ਆਹ ਦੂਜਾ ਵੀ ਬਾਈ ਇਹਦੇ ਹੀ ਭਾਈ ਆ। ਇਹ ਆਪਾਂ ਤਾਂ ਰੱਖ ਲਿਆ, ਥੋੜ੍ਹਾ ਜਿਹਾ ਬਾਹਲਾ ਗੂੜ੍ਹਾ ਕੱਢਿਆ ਸੀਗਾ, ਆਹ ਤਾਂ ਆਪਾਂ ਗਝਾਇਆ ਵੀ ਨਹੀਂ ਜਿਹੜਾ ਦੂਜਾ ਇੱਧਰਲਾ। ਆਹ ਇਹ ਤੁਹਾਨੂੰ ਮੈਂ ਫੜ ਕੇ ਦਿਖਾਉਣਾ। ਇਹ ਥੋੜ੍ਹਾ ਜਿਹਾ ਸਿਆਣਾ ਨਾ, ਇਹਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ, ਕੱਟ ਕਰਿਆ ਹੋਇਆ ਸੀਗਾ। ਲਓ ਜੀ, ਕਰੋ ਚੈੱਕ ਬਈ, ਝਾੜ 'ਚ ਪਏ ਨੇ। ਲਓ ਜੀ, ਇਹਦਾ ਜੋੜਾ ਲਾਉਣਾ ਬਈ ਐਤਕੀ, ਕਰਾਂਗੇ ਪਿਓਰ ਕਬੂਤਰ ਇਹਦੇ ਨਾਲ। ਆਪਾਂ ਕਰਿਆ ਨਹੀਂ, ਪੈਰ ਇਹਦੇ ਥੋੜ੍ਹੇ ਜਿਹੇ ਲਿਬੜੇ ਹੋਏ ਨੇ। ਲਓ ਜੀ, ਆਪਾਂ ਦਿਖਾ ਤੇ ਤੁਹਾਨੂੰ ਅੱਜ ਜੀ ਪੀਲੀਆਂ ਵਾਲੇ ਦੇ ਜਾਨਵਰ ਸਾਰੇ ਹੀ। ਦੱਸਿਓ ਕਿਵੇਂ ਲੱਗੇ ਭਰਾ। ਠੀਕ ਆ ਜੀ, ਜ਼ਰੂਰ ਦੱਸਿਓ ਬਾਈ। ਹਾਂਜੀ ਨੋਨੀ ਬਾਈ।
ਹਾਂਜੀ।
ਦੇਖ ਲਏ ਜਾਨਵਰ ਪੀਲੀਆਂ ਵਾਲੇ ਅੱਜ ਤਾਂ?
ਹਾਂਜੀ।
ਸਾਰੇ ਹੀ?
ਹਾਂਜੀ।
ਚੱਲ ਚੰਗਾ ਫਿਰ, ਸਤਿ ਸ੍ਰੀ ਅਕਾਲ।
ਚੰਗਾ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ। ਬੰਬ ਜੀ।
ਬੰਬ ਜੀ, ਬੰਬ।